ਤੁਸੀਂ ਤਿੰਨ ਚੀਜ਼ਾਂ ਤੇ ਆਪਣੇ ਜੀਵਨ ਨੂੰ ਤੋਲਣਾ ਸ਼ੁਰੂ ਕਰੋ, ਨਿੱਜੀ, ਸਮਾਜਿਕ ਤੇ ਕਾਰੋਬਾਰੀ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਆਦਤਾਂ ਕਰਕੇ, ਤੁਹਾਡੀ ਭਾਵਨਾਵਾਂ ਜਾਂ ਵਿਚਾਰਧਾਰਾ ਕਰਕੇ ਤੁਹਾਨੂੰ ਇਹਨਾਂ ਤਿੰਨਾਂ ਤਰ੍ਹਾਂ ਤੇ ਕੋਈ ਨਾ ਕੋਈ ਨੁਕਸਾਨ ਹੋ ਰਿਹਾ ਹੈ, ਇਹਦਾ ਮਤਲਬ ਕਿ ਤੁਹਾਡੀ ਪ੍ਰੋਬਲਮ ਬਿਮਾਰੀ ਹੈ, ਇਕੱਲੀ ਪ੍ਰੋਬਲਮ ਨਹੀਂ ਹੈ, ਤਾਂ ਉਹਦਾ ਡਾਇਗਨੋਜ਼ ਕਰਕੇ ਉਹਦਾ ਇਲਾਜ ਹੋਣਾ ਜ਼ਰੂਰੀ ਹੈ। ਸੋਸ਼ਲ ਮੀਡੀਆ ਜਿਹੜਾ ਐਲਗੋਰਿਦਮ ਹੈ, ਉਹ ਤੁਹਾਨੂੰ ਫੜ ਲੈਂਦਾ ਹੈ। ਇੱਕ ਤੂਫਾਨ ਵਾਂਗ ਹੈ ਕਿ ਬੰਦੇ ਦੇ ਮਨ ਨੂੰ ਜਕੜ ਕੇ ਫਿਰ ਉਹ ਗਲਤ ਪਾਸੇ ਵੀ ਲੈ ਕੇ ਜਾ ਸਕਦਾ ਜਾਂ ਇੱਕੋ ਚੀਜ਼ 'ਚ ਰੱਖ ਕੇ ਬਾਕੀ ਚੀਜ਼ਾਂ ਤੋਂ ਵੰਚਿਤ ਕਰ ਸਕਦਾ। ਤਾਂ ਹੁਣ ਸੋਸ਼ਲ ਮੀਡੀਆ ਦਾ ਇੱਕ ਹੈਲਦੀ ਯੂਜ਼ ਕੀ ਹੈ ਕਿ ਤੁਸੀਂ ਇੱਕ ਤਾਂ ਟਾਈਮ ਲਿਮਿਟ ਲੈ ਕੇ ਚੱਲੋ ਕਿ ਦਿਨ ਦੇ 5 ਮਿੰਟ, 10 ਮਿੰਟ, 15 ਮਿੰਟ। ਜੇ ਤੁਹਾਨੂੰ ਲੱਗ ਰਿਹਾ ਕਿ ਅੱਜਕੱਲ ਸੋਸ਼ਲ ਮੀਡੀਆ 'ਚ ਹੀ ਤੁਹਾਨੂੰ ਉਹ ਟਾਈਮ ਦੱਸਦਾ ਕਿ ਤੁਸੀਂ ਇੱਕ ਦਿਨ ਦੇ ਕਿੰਨੇ ਮਿੰਟ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਬਿਤਾਏ, ਉਹਨਾਂ ਚੀਜ਼ਾਂ ਦੇ ਮੈਟ੍ਰਿਕਸ ਨੂੰ ਦੇਖਣਾ ਸ਼ੁਰੂ ਕਰੋ। ਆਪਣੀ ਇੱਕ ਬਾਉਂਡਰੀ ਬਣਾਓ ਕਿ ਇਹ ਤੋਂ ਵੱਧ ਮੈਂ ਨਹੀਂ ਦੇਖਣਾ। ਸੋਸ਼ਲਾਈਜੇਸ਼ਨ ਤੇ ਫੋਕਸ ਕਰੋ, ਪਾਰਕ ਜਾਓ, ਫੋਨ ਨੂੰ ਘਰ ਛੱਡ ਕੇ ਜਾਓ। ਇਹਦੇ 'ਚ ਹਰ ਮੈਡੀਕਲ ਬ੍ਰਾਂਚ, ਚਾਹੇ MD medicine ਨੇ, ਗਾਇਨੀ ਨੇ, ਆਰਥੋ ਨੇ, ਪੀਡੀਆਟ੍ਰਿਕਸ ਨੇ, ਬੜੇ ਛੇਤੀ ਉਪਲਬਧ ਨੇ। ਮੰਡੇ ਤੋਂ ਸਾਡੀ OPD ਸ਼ੁਰੂ ਹੋ ਰਹੀਆਂ ਨੇ ਤੇ ਹਰ ਮੇਜਰ ਬ੍ਰਾਂਚ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੁਪਰ ਸਪੈਸ਼ਲਿਸਟ ਹੋ ਗਏ, ਜਿਵੇਂ ਗੈਸਟਰੋ ਦੇ ਹੋ ਗਏ, ਨਿਊਰੋ ਦੇ ਹੋ ਗਏ, ਉਹ ਸਭ ਚੀਜ਼ਾਂ ਉਪਲਬਧ ਕਰਾਈਆਂ ਜਾਣਗੀਆਂ। ਇੱਥੇ ICUs ਨੇ, OT ਨੇ, ਤਾਂ ਪ੍ਰਾਈਵੇਟ ਰੂਮਸ ਨੇ, ਨਰਸਰੀ ਹੈ, ਤੇ ਇਹ ਸਭ ਚੀਜ਼ਾਂ ਦਾ ਇੱਕ ਕਲੈਕਟਿਵ ਸੈਟਅਪ ਹੈ ਜਿਹਨੂੰ ਆਪਾਂ HMH ਕਹਿ ਰਹੇ ਹਾਂ।
ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ ਪਰੇਸ਼ਾਨੀਆਂ ਅੱਜ ਦੇ ਸਮੇਂ ਦੇ ਦੌਰਾਨ ਦੇਖਦੇ ਹਾਂ ਤੇ ਜੇ ਕਿਹਾ ਜਾਵੇ ਤਾਂ ਬਿਹਤਰ ਸਮੇਂ ਦੇ ਉੱਤੇ ਜਾਂ ਕਹੀਏ ਕਿ ਜਲਦੀ ਸਮੇਂ ਸਹੀ ਟਾਈਮ ਦੇ ਉੱਤੇ ਇਲਾਜ ਹੋ ਜੇ ਤਾਂ ਉਹ ਠੀਕ ਰਹਿੰਦਾ, ਨਹੀਂ ਫਿਰ ਹੌਲੀ ਹੌਲੀ ਅਸੀਂ ਦੇਖਿਆ ਵੀ ਬਹੁਤ ਬੁਰੇ ਨਤੀਜੇ ਤੱਕ ਗੱਲ ਪਹੁੰਚ ਜਾਂਦੀ ਹੈ। ਅੱਜ ਗੱਲ ਜੇ ਕਹੀਏ ਕਿ ਉਹਨਾਂ ਮਨੋਰੋਗੀਆਂ ਦੀ ਕਰਾਂਗੇ ਜਿਹੜੇ ਲੱਗਦਾ ਤਾਂ ਇਹ ਹੁੰਦਾ ਵੀ ਸ਼ਾਇਦ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਪਰ ਸਮੱਸਿਆ ਸਮੇਂ ਦੇ ਹਿਸਾਬ ਨਾਲ ਕਈ ਵਾਰ ਵੱਧ ਜਾਂਦੀ ਹੈ। ਸਾਡੇ ਨਾਲ ਡਾਕਟਰ ਤੇਜ ਸਾਹਨੀ ਨੇਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਜਿਹੜੇ ਹਿਸਾਬ ਦੇ ਨਾਲ ਅੱਜ ਜੇ ਕਹੀਏ ਕਿ ਬਿਮਾਰੀਆਂ ਦਾ ਜਿਵੇਂ ਜਿਵੇਂ ਦਾ ਫੈਲਾਅ ਹੋ ਰਿਹਾ, ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਜਿਹੜੇ ਲੋਕ ਅੱਜ ਇਕੱਲੇ ਨੇ ਉਹ ਵੀ ਇੱਕ ਬਿਮਾਰੀ ਵਾਂਗੂ ਬਣ ਗਿਆ ਹੈਗਾ। ਤੁਸੀਂ ਤਾਂ ਸਾਈਕੈਟ੍ਰਿਕ ਹੋ, ਤੁਹਾਡੇ ਕੋਲ ਆਉਂਦੇ ਵੀ ਹੋਣੇ ਬਹੁਤ ਸਾਰੇ ਲੋਕ ਜਿਹੜੇ ਇਕੱਲੇ ਰਹਿੰਦੇ ਨੇ, ਉਹ ਵੀ ਕਿਤੇ ਨਾ ਕਿਤੇ ਜਾਪਦਾ ਵੀ ਉਹਨਾਂ ਨੂੰ ਬਹੁਤ ਸਾਰੀ ਬਿਮਾਰੀਆਂ ਨੇ ਜਿਵੇਂ ਘੇਰ ਲਿਆ ਹੈਗਾ। ਮੇਨ ਦਿੱਕਤ ਇਕੱਲੇਪਨ ਦੀ ਹੈ ਕੀ ਹੈ?
ਬਿਲਕੁਲ, ਦੇਖੋ, ਲੋਨਲੀਨੈਸ ਆਪਣੇ ਆਪ 'ਚ ਇੱਕ ਸੈਂਸਰੀ ਡਿਪਰਾਈਵੇਸ਼ਨ ਹੈ ਕਿ ਇਨਸਾਨ ਦੀ ਇੰਦਰੀਆਂ ਉੱਦਾਂ ਐਕਟੀਵੇਟ ਨਹੀਂ ਹੁੰਦੀਆਂ ਜਿਵੇਂ ਹੋਣੀਆਂ ਚਾਹੀਦੀਆਂ ਨੇ। ਉਹਦੇ ਕਰਕੇ ਇੱਕ ਮਾਨਵ ਦਾ ਜਿਹੜਾ ਟੱਚ ਹੈ, ਇੰਦਰੀਆਂ ਦਾ ਟੱਚ ਹੈ, ਗੱਲਬਾਤ ਹੈ, ਇਹ ਚੀਜ਼ਾਂ ਦੇ ਤੋਂ ਡਿਪਰਾਈਵੇਸ਼ਨ ਕਰਕੇ ਮਾਨਸਿਕ ਰੋਗ ਹੋ ਸਕਦੇ, ਜਿਵੇਂ ਐਂਗਜ਼ਾਇਟੀ, ਡਿਪਰੈਸ਼ਨ, ਅਨਿੰਦਰਾ ਜਾਂ ਭੁੱਖ 'ਚ ਕੋਈ ਗੜਬੜੀ, ਸੁਭਾਅ 'ਚ ਗੜਬੜੀ। ਫਿਰ ਜਦੋਂ ਬੰਦੇ ਨੇ ਵਾਪਸ ਮੁੜ ਕੇ ਨਿਕਲਣਾ ਨੇ ਸਮਾਜ ਵਿੱਚ, ਉੱਥੇ ਸੋਸ਼ਲ ਐਂਗਜ਼ਾਇਟੀ ਹੋ ਸਕਦੀ ਹੈ, ਫੋਬਿਕ ਐਂਗਜ਼ਾਇਟੀ, ਬੇਬੁਨਿਆਦੀ ਡਰ ਲੱਗ ਸਕਦਾ। ਤਾਂ ਇਹ ਸਾਰੀਆਂ ਦਿੱਕਤਾਂ ਜੇ ਕੋਈ ਮਿੱਤਰ ਸਾਡਾ ਫੇਸ ਕਰ ਰਿਹਾ ਹੈ, ਉਹਨੂੰ ਪਹਿਚਾਨੇ, ਬੜਾ ਕੀ ਸਟੈਪ ਹੈ ਉਹਨੂੰ ਐਕਸੈਪਟ ਕਰਨਾ ਕਿ ਹਾਂ ਮੈਨੂੰ ਇਹ ਕਮੀ ਹੈ।
ਫਿਰ ਦੂਜਾ ਸਟੈਪ ਹੈ ਕਿ ਕਦਮ ਅੱਗੇ ਲਵੇ ਤੇ ਕਿਸੇ ਸਾਈਕੈਟ੍ਰਿਸਟ ਦੇ ਡਾਕਟਰ ਨੂੰ ਮਿਲੇ, ਆਪਦੀ ਜਾਂਚ ਪੜਤਾਲ ਕਰਾਏ, ਡਾਇਗਨੋਸਿਸ ਕਰਾਏ ਤੇ ਟ੍ਰੀਟਮੈਂਟ ਨੂੰ ਲੈ ਕੇ ਅੱਗੇ ਵਧੇ।
ਪਰ ਕਈ ਲੋਕ ਤਾਂ ਦੇਖਦੇ ਆ ਜਿਵੇਂ ਬਹੁਤ ਟਾਈਮ ਇਕੱਲਾ ਰਹਿ ਜਾਂਦੇ ਨੇ, ਜ਼ਿਆਦਾਤਰ ਉਹਨਾਂ ਨੂੰ ਲੱਗਦਾ ਹੁੰਦਾ ਵੀ ਉਹ ਕਹਿੰਦੇ ਨੇ ਸਾਡੀ ਹੈਬਿਟ ਬਣ ਗਈ ਹੈ, ਕਿਸੇ ਦੇ ਨਾਲ ਅਸੀਂ ਰਹਿ ਨਹੀਂ ਸਕਦੇ। ਉਹ ਵੀ ਇੱਕ ਪ੍ਰੋਬਲਮ ਦੇ ਤੌਰ ਤੇ ਦੇਖ ਸਕਦੇ ਹਾਂ ਜਾਂ ਠੀਕ ਹੈ, ਹਰ ਇੱਕ ਇਨਸਾਨੀ ਸਰੀਰ ਹੈ, ਕਿਸੇ ਦਾ ਕਿਸ ਤਰ੍ਹਾਂ ਦਾ ਹੋ ਸਕਦਾ, ਕਿਸੇ ਦਾ ਕਿਸ ਤਰ੍ਹਾਂ?
ਬਿਲਕੁਲ, ਦੇਖੋ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ। ਇਹਦੇ 'ਚ ਮੈਂ ਇੱਕ ਨੁਸਖਾ, ਇੱਕ ਤਰੀਕਾ ਦੱਸ ਦਿੰਦਾ। ਤੁਸੀਂ ਤਿੰਨ ਚੀਜ਼ਾਂ ਤੇ ਆਪਣੇ ਜੀਵਨ ਨੂੰ ਤੋਲਣਾ ਸ਼ੁਰੂ ਕਰੋ: ਨਿੱਜੀ, ਸਮਾਜਿਕ ਤੇ ਕਾਰੋਬਾਰੀ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਆਦਤਾਂ ਕਰਕੇ, ਤੁਹਾਡੀ ਭਾਵਨਾਵਾਂ ਜਾਂ ਵਿਚਾਰਧਾਰਾ ਕਰਕੇ ਤੁਹਾਨੂੰ ਇਹਨਾਂ ਤਿੰਨਾਂ ਤਰ੍ਹਾਂ ਤੇ ਕੋਈ ਨਾ ਕੋਈ ਨੁਕਸਾਨ ਹੋ ਰਿਹਾ ਹੈ, ਇਹਦਾ ਮਤਲਬ ਕਿ ਤੁਹਾਡੀ ਪ੍ਰੋਬਲਮ ਬਿਮਾਰੀ ਹੈ, ਇਕੱਲੀ ਪ੍ਰੋਬਲਮ ਨਹੀਂ ਹੈ। ਤਾਂ ਉਹਦਾ ਡਾਇਗਨੋਸ ਕਰਕੇ ਉਹਦਾ ਇਲਾਜ ਹੋਣਾ ਜ਼ਰੂਰੀ ਹੈ।
ਪਰ ਇਹਦੇ 'ਚ ਜਿਵੇਂ ਦੇਖਦੇ ਹਾਂ ਵੀ ਹੁਣ ਖੈਰ ਸੋਸ਼ਲ ਲਾਈਫ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਜ਼ਿਆਦਾ ਜੀਣ ਲੱਗ ਗਏ ਨੇਗੇ, ਉਹਦਾ ਇੰਪੈਕਟ ਕਿੰਨਾ ਕੁ ਰਹਿੰਦਾ ਹੈਗਾ ਵੀ ਇੱਕ ਤੁਹਾਡੀ ਉਹ ਜਾਣਕਾਰੀ, ਕਿਉਂਕਿ ਸੋਸ਼ਲ ਮੀਡੀਆ ਦਾ ਤਾਂ ਦੇਖਦੇ ਹਾਂ ਵੀ ਅਸੀਂ ਜਿਸ ਤਰ੍ਹਾਂ ਦੇ ਨਾਲ ਕੰਮ ਕਰਦਾ ਉਹ ਉਹੀ ਚੀਜ਼ ਦਿਖਾਉਂਦਾ ਜੋ ਤੁਸੀਂ ਦੇਖਣਾ ਚਾਹੁੰਦੇ ਹੈਗੇ ਹੋਗੇ, ਉਹਦਾ ਜਿਹੜਾ ਐਲਗੋਰਿਦਮ ਹੈ ਉਹ ਤੁਹਾਡੇ ਮੁਤਾਬਿਕ ਸੈੱਟ ਹੋ ਜਾਂਦਾ। ਪਰ ਕੀ ਅਸੀਂ ਉਹਨੂੰ ਆਮ ਸੋਸ਼ਲ ਲਾਈਫ 'ਚ ਸੈੱਟ ਕਰ ਸਕਦੇ ਹਾਂ?
ਬਿਲਕੁਲ, ਸੋਸ਼ਲ ਮੀਡੀਆ ਜਿਹੜਾ ਐਲਗੋਰਿਦਮ ਹੈ, ਉਹ ਤੁਹਾਨੂੰ ਫੜ ਲੈਂਦਾ ਹੈ। ਇੱਕ ਤੂਫਾਨ ਵਾਂਗ ਹੈ ਕਿ ਬੰਦੇ ਦੇ ਮਨ ਨੂੰ ਜਕੜ ਕੇ ਫਿਰ ਉਹ ਗਲਤ ਪਾਸੇ ਵੀ ਲੈ ਕੇ ਜਾ ਸਕਦਾ ਜਾਂ ਇੱਕੋ ਚੀਜ਼ 'ਚ ਰੱਖ ਕੇ ਬਾਕੀ ਚੀਜ਼ਾਂ ਤੋਂ ਵੰਚਿਤ ਕਰ ਸਕਦਾ। ਤਾਂ ਹੁਣ ਸੋਸ਼ਲ ਮੀਡੀਆ ਦਾ ਇੱਕ ਹੈਲਦੀ ਯੂਜ਼ ਕੀ ਹੈ ਕਿ ਤੁਸੀਂ ਇੱਕ ਤਾਂ ਟਾਈਮ ਲਿਮਿਟ ਲੈ ਕੇ ਚੱਲੋ ਕਿ ਦਿਨ ਦੇ 5 ਮਿੰਟ, 10 ਮਿੰਟ, 15 ਮਿੰਟ। ਉਹ ਤੋਂ ਇਲਾਵਾ ਪ੍ਰਿੰਟ ਮੀਡੀਆ ਹੋ ਗਿਆ, ਲੋਕਾਂ ਨਾਲ ਗੱਲਬਾਤ ਹੋ ਗਿਆ, ਸੋਸ਼ਲ ਕਨੈਕਟ ਹੋ ਗਿਆ, ਸਮਾਜਿਕ ਕਨੈਕਟ ਹੋ ਗਿਆ, ਦੋਸਤਾਂ ਨਾਲ ਹੋ ਗਿਆ। ਉਹਨਾਂ ਚੀਜ਼ਾਂ ਨੂੰ ਸੈਕਰੀਫਾਈਸ ਨਾ ਕਰੋ ਸੋਸ਼ਲ ਮੀਡੀਆ ਕਰਕੇ। ਜੇ ਤੁਹਾਨੂੰ ਲੱਗ ਰਿਹਾ ਕਿ ਅੱਜਕੱਲ ਸੋਸ਼ਲ ਮੀਡੀਆ 'ਚ ਹੀ ਤੁਹਾਨੂੰ ਉਹ ਟਾਈਮ ਦੱਸਦਾ ਕਿ ਤੁਸੀਂ ਇੱਕ ਦਿਨ ਦੇ ਕਿੰਨੇ ਮਿੰਟ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਬਿਤਾਏ, ਉਹਨਾਂ ਚੀਜ਼ਾਂ ਦੇ ਮੈਟ੍ਰਿਕਸ ਨੂੰ ਦੇਖਣਾ ਸ਼ੁਰੂ ਕਰੋ। ਆਪਣੀ ਇੱਕ ਬਾਉਂਡਰੀ ਬਣਾਓ ਕਿ ਇਹ ਤੋਂ ਵੱਧ ਮੈਂ ਨਹੀਂ ਦੇਖਣਾ। ਸੋਸ਼ਲਾਈਜੇਸ਼ਨ ਤੇ ਫੋਕਸ ਕਰੋ, ਪਾਰਕ ਜਾਓ, ਫੋਨ ਨੂੰ ਘਰ ਛੱਡ ਕੇ ਜਾਓ, ਸਵੇਰੇ ਸ਼ਾਮ ਜਾਓ, ਦੋਸਤਾਂ ਨਾਲ ਗਰੁੱਪ ਬਣਾਓ, ਤਾਂ ਕਿ ਜਿਹੜੀ ਸੋਸ਼ਲ ਬੌਂਡਿੰਗ ਹੈ ਉਹ ਨਾ ਘਟੇ। ਔਰ ਸੋਸ਼ਲ ਮੀਡੀਆ ਦੀ ਜਿੰਨੀ ਆਪਣੇ ਫਾਇਦੇ ਨੇ, ਸਾਨੂੰ ਉਹ ਵੀ ਮਿਲਦੇ ਰਹਿਣ ਤੇ ਜਾਗਰੂਕਤਾ ਰਵੇ, ਖਬਰਾਂ ਪਤਾ ਲੱਗਦੀਆਂ, ਲੋਕਾਂ ਬਾਰੇ ਪਤਾ ਲੱਗਦਾ, ਜਿਨ੍ਹਾਂ ਨੂੰ ਤੁਸੀਂ ਫਿਜ਼ੀਕਲੀ ਨਹੀਂ ਮਿਲ ਸਕਦੇ ਉਹਨਾਂ ਲਈ ਬਣਿਆ ਸੀਗਾ। ਹੁਣ ਕੀ ਹੋ ਗਿਆ ਕਿ ਫਿਜ਼ੀਕਲੀ ਮਿਲਣ ਵਾਲੇ ਲੋਕੀ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ, ਤੁਹਾਡਾ ਗੁਆਂਢੀ ਵੀ ਤੁਹਾਡੇ ਨਾਲ ਚੈਟ ਕਰ ਰਿਹਾ, ਪਰ ਤੁਸੀਂ ਉਹਦੇ ਨਾਲ ਮਿਲ ਕੇ ਪਾਰਕ ਨਹੀਂ ਜਾਂਦੇ। ਤਾਂ ਆਪਾਂ ਇਹ ਦਾਇਰਾ ਸਮਝੀਏ ਕਿ ਸੋਸ਼ਲ ਮੀਡੀਆ ਉਹਨਾਂ ਲਈ ਹੈ ਜਿਨ੍ਹਾਂ ਨੂੰ ਫਿਜ਼ੀਕਲੀ ਨਹੀਂ ਮਿਲ ਸਕਦੇ, 5-10 ਮਿੰਟ ਦਿਨ ਦੇ ਉਹਨਾਂ ਨੂੰ ਦੇ ਦਈਏ। ਜਿਨ੍ਹਾਂ ਨੂੰ ਆਪਾਂ ਫਿਜ਼ੀਕਲੀ ਮਿਲ ਸਕਦੇ ਹਾਂ, ਉਹਨਾਂ ਨਾਲ ਸਵੇਰ ਸ਼ਾਮ ਦਾ ਪ੍ਰੋਗਰਾਮ ਬਣਾਓ, ਹਨਾ, ਕੋਈ ਸੈਰ ਕਰਨ ਚਲੇ ਗਏ, ਗੱਪਸ਼ਪ ਲਾ ਲਈ। ਤਾਂ ਇਦਾਂ ਦਾ ਇੱਕ ਬੈਲੈਂਸ ਲੈ ਕੇ ਚੱਲਣਾ ਪੈਣਾ।
ਡਾਕਟਰ ਸਾਹਿਬ, ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਡਾਕਟਰ ਹੈਗੇ ਨੇ? ਜਿਵੇਂ ਤੁਸੀਂ HMH ਦੀ ਨਵੀਂ ਸ਼ੁਰੂਆਤ ਕਰੀ ਆ, ਤਾਂ ਇਹਦੇ ਚ ਜੇ ਦੇਖਿਆ ਜਾਵੇ ਸਪੈਸ਼ਲ, ਕਿਉਂਕਿ ਆਮ ਤੌਰ ਤੇ ਤਾਂ ਸਾਰੇ ਸੁਪਰ ਸਪੈਸ਼ਲਿਸਟ ਹੀ ਹਸਪੀਟਲ ਹੁਣ ਮੈਕਸਿਮਮ ਇੱਕ ਜਿਵੇਂ ਕਹਦੀਏ ਚੇਂਜ ਚੱਲ ਪਈ ਆ, ਤੁਸੀਂ ਕੀ ਥੋੜਾ ਜਿਹਾ ਹਟ ਕੇ ਲੈ ਕੇ ਚੱਲੋ ਬਾਕੀ?
ਦੇਖੋ, ਸਾਡੇ ਹਸਪੀਟਲ ਹਸਰਤ ਮਲਟੀ ਸਪੈਸ਼ਲਿਟੀ ਹਸਪੀਟਲ HMH, ਇਹ ਮੋਹਾਲੀ ਸੈਕਟਰ 58 ਵਿੱਚ ਹੈਗਾ। ਇਹਦੇ 'ਚ ਹਰ ਮੈਡੀਕਲ ਬ੍ਰਾਂਚ, ਚਾਹੇ MD medicine ਨੇ, ਗਾਇਨੀ ਨੇ, ਆਰਥੋ ਨੇ, ਪੀਡੀਆਟ੍ਰਿਕਸ ਨੇ, ਬੜੇ ਛੇਤੀ ਉਪਲਬਧ ਨੇ। ਮੰਡੇ ਤੋਂ ਸਾਡੀ OPD ਸ਼ੁਰੂ ਹੋ ਰਹੀਆਂ ਨੇ।
ਤੇ ਹਰ ਮੇਜਰ ਬ੍ਰਾਂਚ ਤੇ, ਜਿਵੇਂ ਤੁਸੀਂ ਜ਼ਿਕਰ ਕੀਤਾ, ਸੁਪਰ ਸਪੈਸ਼ਲਿਸਟ ਹੋ ਗਏ, ਜਿਵੇਂ ਗੈਸਟਰੋ ਦੇ ਹੋ ਗਏ, ਨਿਊਰੋ ਦੇ ਹੋ ਗਏ, ਉਹ ਸਭ ਚੀਜ਼ਾਂ ਉਪਲਬਧ ਕਰਾਈਆਂ ਜਾਣਗੀਆਂ। ਇੱਥੇ ਆਈਸੀਯੂਜ਼ ਨੇ, ਓਟੀ ਨੇ, ਤਾਂ ਪ੍ਰਾਈਵੇਟ ਰੂਮਸ ਨੇ, ਨਰਸਰੀ ਹੈ, ਤਾਂ ਇਹ ਸਭ ਚੀਜ਼ਾਂ ਦਾ ਇੱਕ ਕਲੈਕਟਿਵ ਸੈਟਅਪ ਹੈ ਜਿਹਨੂੰ ਆਪਾਂ ਐਚਐਮਐਚ ਕਹਿ ਰਹੇ ਹਾਂ। ਤੇ ਇੱਥੇ ਹਰ ਬ੍ਰਾਂਚ ਇੱਕ ਬਰਾਬਰ ਤੇ ਹੋਲਿਸਟਿਕ ਟ੍ਰੀਟਮੈਂਟ ਨੂੰ ਆਪਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਚੀਜ਼ ਹੋਰ ਦੱਸਿਓ, ਹਸਪੀਟਲ ਨੂੰ ਲੈ ਕੇ ਲੋਕਾਂ ਦਾ ਨਜ਼ਰੀਆ, ਜੇ ਕਿਹਾ ਜਾਵੇ ਕਿ ਕਾਰਪੋਰੇਟ ਨੇ ਬਹੁਤ ਵੱਡੇ ਤੌਰ ਤੇ ਜੇ ਕਹੀਏ ਕਿ ਕਬਜ਼ਾ ਸ਼ਬਦ ਜੇ ਮੈਂ ਵਰਤਾਂ ਤਾਂ ਕਰ ਲਿਆ ਹੈਗਾ। ਜਿੰਨੀ ਕਾਰਪੋਰੇਟ ਸਾਈਜ਼ ਦੇਖਦੇ ਹਾਂ, ਵੱਡੇ ਵੱਡੀਆਂ ਚੇਨਾਂ ਹਸਪੀਟਲਸ ਦੀਆਂ ਹੈਗੀਆਂ ਨੇਗੀਆਂ, ਲੋਕਾਂ ਦਾ ਵਿਸ਼ਵਾਸ ਬਣਿਆ ਰਹੇ ਇਹ ਸਭ ਤੋਂ ਜ਼ਰੂਰੀ ਹੁੰਦਾ ਹੈ, ਕਿਉਂਕਿ ਡਾਕਟਰ ਨੂੰ ਦੇਖਦੇ ਨੇ ਲੋਕ, ਡਾਕਟਰ ਦੀ ਜਿਹੜੀ ਆਊਟਪੁੱਟ ਹੈ, ਉਹਦਾ ਸਕਸੈਸ ਰੇਟ ਹੈ, ਉਹਨੂੰ ਬਹੁਤ ਮਾਇਨੇ ਰੱਖਦਾ ਹੈਗਾ ਉਹ ਚੀਜ਼। ਇਹ ਕੀ ਕੋਈ ਏਮ ਲੈ ਕੇ ਚੱਲੇ ਹੋ ਵੀ ਆਖਰਕਾਰ ਲੋਕਾਂ ਦੇ ਵਿੱਚ ਵਿਸ਼ਵਾਸ ਹੈ ਜਿਹੜਾ ਉਹ ਚੰਗਾ ਬਣਿਆ ਰਹੇ?
ਦੇਖੋ, ਬਿਲਕੁਲ ਸਹੀ ਗੱਲ ਤੁਸੀਂ ਕਹੀ। ਪਹਿਲੀ ਗੱਲ ਮੈਂ ਸਾਫ਼ ਕਰਦਾ, ਅਸੀਂ ਕਾਰਪੋਰੇਟ ਨਹੀਂ ਹੈ, ਅਸੀਂ ਦੋ ਪਾਰਟਨਰਸ ਹੈ ਜਿਨ੍ਹਾਂ ਨੇ ਹਸਪੀਟਲ ਸ਼ੁਰੂ ਕੀਤਾ, ਮੈਂ ਡਾਕਟਰ ਸੁਖਤੇਜ ਤੇ ਨਾਲ ਮੇਰੇ ਮਿਸਟਰ ਅਨੁਸੰਦੀਪ ਬਰਮੀ। ਇਸ ਹਸਪੀਟਲ 'ਚ ਸਾਡਾ ਪਰਸਨਲ ਕਨੈਕਟ ਹੈ ਮਰੀਜ਼ਾਂ ਨਾਲ। ਅੱਜ ਸੁਖਮਨੀ ਸਾਹਿਬ ਦਾ ਸੁੱਖ ਨਾਲ ਪਾਠ ਚੱਲਦਾ ਪਿਆ, ਉੱਥੇ ਵੀ ਮੈਕਸਿਮਮ ਜਿਹੜੀ ਸੰਗਤ ਹੈ ਉਹ ਸਾਡੇ ਮਰੀਜ਼ ਨੇ, ਜਿਨ੍ਹਾਂ ਦਾ ਸਾਡੇ ਤੇ ਵਿਸ਼ਵਾਸ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਸਲਾਹ ਇੱਕ ਤਾਂ ਹੋਲਿਸਟਿਕ ਦਾਂਗੇ, ਮਤਲਬ ਅਸੀਂ ਦੇਸੀ ਅੰਗਰੇਜ਼ੀ ਨੂੰ ਮਿਕਸ ਕਰਕੇ ਜੋ ਮੈਕਸ ਬੈਸਟ ਪੋਸੀਬਲ ਐਡਵਾਈਸ ਹੈ ਉਹ ਦਾਂਗੇ। ਉੱਥੋਂ ਵਿਸ਼ਵਾਸ ਬਣਿਆ, ਅੱਜ ਉਹ ਸਾਡੇ ਨਾਲ ਜੁੜੇ। ਸਾਡੇ ਨਾਲ ਦਿੱਗਜ ਕੰਸਲਟੈਂਟਸ ਨੇ ਜਿਨ੍ਹਾਂ ਦਾ 30-30 ਸਾਲ ਦਾ ਐਕਸਪੀਰੀਅੰਸ ਹੈ ਇਸ ਮੋਹਾਲੀ ਸ਼ਹਿਰ ਦਾ, ਜਿਵੇਂ ਡਾਕਟਰ ਦਪਿੰਦਰ ਕਪੂਰ ਨੇ, ਇਹਨਾਂ ਦਾ 30 ਸਾਲ ਦਾ ਐਕਸਪੀਰੀਅੰਸ ਹੈ। ਪਹਿਲਾਂ ਇਹ ਚੀਮਾ ਹਸਪੀਟਲ ਸੀਗੇ ਤੇ ਹੁਣ ਸਾਡੇ ਨਾਲ ਨੇ, ਤੇ ਇਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਬੜਾ ਬਹੁਮੁੱਲੇ ਹੈ, ਮਤਲਬ ਕਿ ਉਹ ਇੱਕ ਐਡਵਾਈਸ ਜਿਹੜੀ ਹੈ ਪੇਸ਼ੈਂਟ ਨੂੰ ਉਹ ਬੜੀ ਕੀਮਤੀ ਹੈ, ਉਹਨੂੰ ਆਪਾਂ ਤੋਲ ਨਹੀਂ ਸਕਦੇ। ਤਾਂ ਇਹ ਜਿਹੜੀ ਇਸ ਪੈਟਰਨ ਤੋਂ ਅਸੀਂ ਬਣਾ ਰਹੇ ਹਾਂ ਕਿ ਇਹ ਇੱਕ ਫੈਮਿਲੀ ਓਨਡ ਬਿਜ਼ਨਸ ਬਣੇ ਤੇ ਪਲੱਸ ਇਹਦੇ ਵਿੱਚ ਹੋਲਿਸਟਿਕ ਕੇਅਰ ਅਸੀਂ ਆਫਰ ਕਰੀਏ ਹਰ ਬ੍ਰਾਂਚ ਵੱਲੋਂ।
ਤੇ ਇੱਕ ਲਾਸਟ ਡਾਕਟਰ ਸਾਹਿਬ, ਜਿਹੜੇ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਲੋਕਾਂ ਦਾ ਵਿਸ਼ਵਾਸ, ਦੇਖੋ ਡਾਕਟਰ ਦੇ, ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੋਣੇ ਜਿਹੜੇ ਕਈ ਕਈ ਸਾਲ ਦੇ ਤੁਹਾਡੇ ਨਾਲ ਜੁੜੇ ਹੋਏ ਨੇ। ਸ਼ੁਰੂਆਤੀ ਦੌਰ 'ਚ ਤਾਂ ਬੰਦਾ ਇੱਕ ਇਲਾਜ ਕਰਾਉਣ ਜਾਂਦਾ, ਉਦੋਂ ਬਾਅਦ ਦੇ ਵਿੱਚ ਜੇ ਕਿਹਾ ਜਾਵੇ ਕਿ ਉਹਨੂੰ ਇੱਕ ਆਪਦਾ ਚੰਗਾ ਐਡਵਾਈਜ਼ਰ ਵੀ ਸਮਝਦਾ, ਨਾਲ ਨਾਲ ਫਿਜ਼ੀਕਲੀ ਤੌਰ ਦੇ ਉੱਤੇ ਵੀ ਤੇ ਵੈਸੇ ਵੀ ਲੋਕ ਜਿਵੇਂ ਕਹੀਏ ਆਪਣੇ ਜਿਹੋ ਜਿਹਾ ਸੁਭਾਅ ਹੈ ਪੰਜਾਬੀਆਂ ਦਾ, ਉਹ ਆਮ ਤੌਰ ਤੇ ਇੱਕ ਪਰਿਵਾਰਕ ਤੌਰ ਤੇ ਗੱਲ ਕਰਦੇ ਨੇ। ਇਹ ਕਾਰਪੋਰੇਟ ਸਿਸਟਮ ਦੇ ਆਉਣ ਨਾਲ ਇਹ ਚੀਜ਼ਾਂ ਕਿੰਨੀਆਂ ਕੁ ਟੁੱਟੀਆਂ ਨੇ? ਜਿਹੜੇ ਹੁਣ ਲੋਕ ਤੁਹਾਡੇ ਨਾਲ ਜੁੜੇ ਨੇ, ਉਹ ਗੱਲਾਂ ਕਰਦੇ ਹੋਣੇ ਵੀ ਯਾਰ ਫਲਾਣੇ ਕੋਲ ਵੀ ਜਾਂਦੇ ਸੀ, ਹੋਰ ਕੋਲ ਵੀ ਜਾਂਦੇ ਸੀਗੇ, ਚਲੋ ਆਪਾਂ ਗੱਲ ਨਾ ਨਾਮ ਨਾ ਕਿਸੇ ਦਾ ਲਈਏ, ਪਰ ਲੱਗਦਾ ਵੀ ਲੋਕਾਂ ਦੇ ਵਿੱਚ ਅੱਜ ਇਹ ਚੀਜ਼ ਦੀ ਘਾਟ ਹੈਗੀ ਵੀ ਤੁਸੀਂ ਆਪਣਾਪਨ ਕਿੱਥੇ ਦਿਖਾ ਪਾਉਂਦੇ ਹੋ?
ਦੇਖੋ, ਨਿੱਜੀ ਰੂਪ ਤੇ ਮੈਂ ਕਦੇ ਕਾਰਪੋਰੇਟ 'ਚ ਸਰਵਿਸ ਨਹੀਂ ਕਰੀ। ਮੈਂ ਪਹਿਲਾਂ ਸਰਕਾਰੀ ਸੈਟਅਪ ਸੀਗਾ, ਫਿਰ ਮੈਂ ਪ੍ਰਾਈਵੇਟ 'ਚ ਆਇਆ, ਉਹ ਵੀ ਫੈਮਿਲੀ ਓਨਡ ਸੀ, ਤੇ ਹੁਣ ਇਹ ਸਾਡਾ ਸੈਲਫ ਓਨਡ ਜਾਂ ਫੈਮਿਲੀ ਓਨਡ ਹੈ। ਤਾਂ ਮੈਂ ਨਿੱਜੀ ਐਕਸਪੀਰੀਅੰਸ ਨਹੀਂ ਦੱਸ ਸਕਦਾ, ਬਟ ਡੈਫੀਨਿਟਲੀ ਜਿੱਥੇ ਇੱਕ ਡਾਕਟਰ ਪੇਸ਼ੈਂਟ ਦਾ ਰਿਲੇਸ਼ਨਸ਼ਿਪ ਆਉਂਦਾ ਨਾ, ਉਹ ਵਿਅਕਤੀਗਤ ਹੋ ਜਾਂਦਾ, ਉੱਥੇ ਪਰਸਨਲ ਦਾਇਰਾ ਵੀ ਟੱਚ ਹੋ ਜਾਂਦਾ, ਖਾਸ ਰੂਪ ਤੇ ਸਾਈਕੈਟਰੀ ਦੀ ਬ੍ਰਾਂਚ ਵਿੱਚ, ਕਿਉਂਕਿ ਅਸੀਂ ਉਹਨਾਂ ਦੇ ਪਰਿਵਾਰ ਬਾਰੇ ਪੁੱਛਣਾ, ਉਹਨਾਂ ਦੀ ਭਾਵਨਾਵਾਂ ਬਾਰੇ ਪੁੱਛਣਾ, ਉਹਨਾਂ ਦੇ ਪਰਿਵਾਰ 'ਚ ਕਿੱਥੇ ਟਸਲ ਹੈ ਤੇ ਕਿੱਥੇ ਪਿਆਰ ਹੈ ਉਹ ਪੁੱਛਣਾ।
ਫਿਰ ਉਹ ਕਿਤੇ ਨਾ ਕਿਤੇ ਦੇਖੋ ਨਜ਼ਦੀਕੀ ਰਿਸ਼ਤੇ ਬਣ ਜਾਂਦੇ ਆ। ਜਿਵੇਂ ਹੁਣ ਉਹਨਾਂ ਦਾ ਸਾਨੂੰ ਬਰਥਡੇ ਤੇ ਵਿਸ਼ ਕਰਨਾ, ਮੇਰੀ ਬੇਟੀ ਦਾ ਬਰਥਡੇ ਹੋਣਾ, ਉਹਨਾਂ ਨੇ ਆਉਣਾ, ਗਿਫਟ ਦੇਣਾ, ਸ਼ਗਨ ਦੇਣਾ, ਤਾਂ ਇਹ ਸਭ ਚੱਲਦਾ ਹੈ, ਇੱਕ ਰੀਤ ਜਿਹਾ ਬਣ ਗਿਆ, ਰਿਵਾਜ ਬਣ ਗਿਆ। ਤਾਂ ਇਹ ਚੀਜ਼ਾਂ ਜਦੋਂ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ ਚ ਆ ਜਾਂਦਾ ਤਾਂ ਉਹ ਬੜਾ ਇੱਕ ਬੜੀ ਕੰਫਰਟੇਬਲ ਫੀਲਿੰਗ ਹੈ। ਉਹਦੇ ਨਾਲ ਮਰੀਜ਼ ਦਾ ਵੀ ਕੰਫਰਟ ਹੈ, ਸਾਡਾ ਵੀ ਕੰਫਰਟ ਹੈ। I think ਇਹ ਕਿਤੇ ਨਾ ਕਿਤੇ ਹੀਲਿੰਗ 'ਚ ਜਾਂ ਇਲਾਜ ਵਿੱਚ ਵੀ ਯੋਗਦਾਨ ਦਿੰਦੀ ਹੈ।
ਚਲੋ ਖੈਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਹਰ ਇੱਕ ਚੀਜ਼ ਨੂੰ ਅਸੀਂ ਜਦੋਂ ਦੇਖਦੇ ਹਾਂ ਤਾਂ ਆਮ ਤੌਰ ਤੇ ਭਰੋਸਾ ਇਸੇ ਚੀਜ਼ ਨੂੰ ਲੈ ਕੇ ਲੋਕ ਕਰਦੇ ਨੇ, ਕਿਉਂਕਿ ਤੁਸੀਂ ਇੱਕ ਆਪਦੀ ਜ਼ਿੰਦਗੀ ਡਾਕਟਰ ਨੂੰ ਦੇ ਦਿੰਦੇ ਹੋ। ਤੇ ਇਹ ਕਹਿੰਦੇ ਕਿ ਸਾਡੀ ਸ਼ੁਰੂਆਤ ਵੀ ਇਹੀ ਹੈ ਤੇ ਨਾਲ ਨਾਲ ਕੋਸ਼ਿਸ਼ ਵੀ ਇਹੀ ਹੈ ਵੀ ਇਹ ਸ਼ੁਰੂਆਤ ਨੂੰ ਅਸੀਂ ਇਸੇ ਤਰ੍ਹਾਂ ਦੇ ਨਾਲ ਕਾਇਮ ਰੱਖ ਕੇ ਅੱਗੇ ਲਿਜਾਈਏ, ਕਿਉਂਕਿ ਲੋਕ ਜਿਸ ਤਰ੍ਹਾਂ ਦੇ ਨਾਲ ਅੱਜ ਜੇ ਕਿਹਾ ਜਾਵੇ ਇਕੱਲੇਪਨ ਦਾ ਵੀ ਸ਼ਿਕਾਰ ਹੋ ਰਹੇ ਨੇ, ਤਾਂ ਉਹਦੇ ਨਾਲ ਇਹ ਵੀ ਹੈ ਕਿ ਜੇਕਰ ਉਹ ਡਾਕਟਰ ਕੋਲ ਵੀ ਜਾਂਦੇ ਨੇ ਤਾਂ ਉਹਨੂੰ ਵੀ ਆਪਦੇ ਪਰਿਵਾਰ ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦੇ ਨੇ, ਤਾਂ ਕਿ ਉਹ ਵੀ ਜੇਕਰ ਉਹ ਉਹਨਾਂ ਦੀ ਕੇਅਰ ਕਰਦਾ, ਉਹ ਠੀਕ ਹੈ ਕਿ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਵੀ ਹਰ ਕਿਸੇ ਦੀ ਜ਼ਰੂਰਤਾਂ ਨੇ, ਪਰ ਨਾਲ ਨਾਲ ਇਹ ਵੀ ਆ ਕਿ ਦਿਲੋਂ ਦਿਮਾਗ ਤੋਂ ਲੋਕ ਤੁਹਾਡੇ ਨਾਲ ਕਿੰਨਾ ਜੁੜਦੇ ਨੇ। ਵੀਡੀਓ ਜਰਨਲਿਸਟ ਸ਼ਸ਼ੀਪਾਲ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਮੋਹਾਲੀ।